ਅੱਜ ਕੱਲ੍ਹ ਜਿੱਦਾਂ ਕਿ ਔਰਗੈਨਿਕ ਹੋਣ ਦੇ ਨਾਤੇ ਵਿੱਚ ਕਹਿੰਦੇ ਜੋ ਵੀ ਹੈਗਾ, ਤੁਹਾਡੇ ਬੇਸ਼ੱਕ ਪੱਤੇ ਵੀ ਆ, ਚਲਾਈ ਵੀ ਉੱਗੀ ਆ, ਲੈ ਆਓ, ਅਸੀਂ ਸਾਗ ਬਣਾ ਲਵਾਂਗੇ। ਬਿਲਕੁਲ, ਅਸੀਂ ਮੱਖੀਆਂ ਮੱਛਰ ਤੋਂ ਜਿਵੇਂ ਯੈਲੋ ਟਰੈਪਸ ਲਗਾਏ ਹੋਏ ਨੇ ਕਿ ਨਿੱਕੇ ਨਿੱਕੇ ਕੀਟ ਹੁੰਦੇ ਨੇ, ਉਹ ਉਹਨਾਂ ਨੂੰ ਅਟਰੈਕਟ ਕਰਦੇ ਨੇ।
ਸਵਾਹ ਸਵੇਰੇ ਸਵੇਰੇ ਜੀ ਅਸੀਂ ਗੋਹੇ ਦੀ ਸਵਾਹ, ਸਵਾਹ ਦਾ ਬੜਾ ਨਾ ਵੀ ਸਵਾਹ ਪੈ ਜਾਣੀ, ਇਹ ਸਵਾਹ ਬੜੀ ਚੀਜ਼ ਹੈ ਜੀ। ਸਵਾਹ ਦੇਖੋ ਤੁਸੀਂ, ਤੁਹਾਨੂੰ ਯਾਦ ਸੁੱਕ ਮਾਂਜ ਕਰਦੇ ਸੀ ਭਾਂਡੇ ਪਹਿਲਾਂ ਨਾ ਘਰਾਂ ਦੇ ਵਿੱਚ, ਜਿਹੜੇ ਭਾਂਡੇ ਸਾਫ਼ ਕਰਨੇ ਤੇ ਸਵਾਹ ਨਾਲ ਸੁੱਕ ਮਾਂਜ ਕਰਨੀ ਬੀਬੀਆਂ ਨੇ।
ਅੱਛਾ, ਹਰ ਰਿਸ਼ਤੇਦਾਰ ਦੀ ਨਾ ਉਹ ਸਪੈਸ਼ਲਿਟੀ ਹੁੰਦੀ ਭੈਣ ਜੀ ਵੀ ਕੋਈ ਪਕੌੜੇ ਵਧੀਆ ਬਣਾਉਂਦਾ। ਜਿੱਦਾਂ ਹੁਣ ਤੁਸੀਂ ਸਬਜ਼ੀ ਲੈ ਕੇ ਜਾਂਦੇ, ਕਿਹੜੀ ਸਬਜ਼ੀ ਜ਼ਿਆਦਾ ਮੰਗਦੇ ਆ ਰਿਸ਼ਤੇਦਾਰ?
ਅੱਜ ਕੱਲ੍ਹ ਜਿੱਦਾਂ ਕਿ ਔਰਗੈਨਿਕ ਹੋਣ ਦੇ ਨਾਤੇ ਵਿੱਚ ਕਹਿੰਦੇ ਜੋ ਵੀ ਹੈਗਾ, ਤੁਹਾਡੇ ਬੇਸ਼ੱਕ ਪੱਤੇ ਵੀ ਆ, ਚਲਾਈ ਵੀ ਉੱਗੀ ਆ, ਲੈ ਆਓ, ਅਸੀਂ ਸਾਗ ਬਣਾ ਲਵਾਂਗੇ। ਹਾਂਜੀ।
ਅੱਛਾ, ਚਲੋ ਹੁਣ ਆਪਾਂ ਨਾ ਗਾਰਡਨ ਦਾ ਟੂਰ ਲੈ ਲਈਏ ਵੀ ਕਿੱਥੋਂ ਸ਼ੁਰੂਆਤ, ਇੱਧਰੋਂ ਸ਼ੁਰੂਆਤ ਕਰ ਲੈਂਦੇ ਆ। ਇਹ ਮੈਨੂੰ ਲੱਗਦਾ ਅਮਰੂਦ ਤੇ ਕੇਲੇ ਦੇ ਨਾ ਪੱਤੇ ਲੱਗਦੇ ਬੜੇ ਸੋਹਣੇ ਸੋਹਣੇ ਆ ਇਹ।
ਬਿਲਕੁਲ ਜੀ ਬਿਲਕੁਲ। ਦੇਖੋ, ਅਸੀਂ ਆਪਣੇ ਗਾਰਡਨ ਦੇ ਉੱਪਰ ਫਰੂਟਿੰਗ ਵਾਲੇ ਪਲਾਂਟਸ ਜਿਹੜੇ ਪੰਜਾਬ ਦੀ ਧਰਤੀ 'ਤੇ ਹੋ ਸਕਦੇ ਸਾਰੇ ਲਾਏ ਆ ਜੀ। ਤਕਰੀਬਨ ਮੌਸਮੀ ਸਬਜ਼ੀਆਂ ਸਾਡੇ ਕੋਲ ਸਾਰੀਆਂ ਹੈਗੀਆਂ। ਇਸ ਤੋਂ ਇਲਾਵਾ ਕੁਝ decorative plants plus medicinal plants ਵਿੱਚ ਕੁਝ ਲਾਏ ਹੋਏ ਆ।
ਜੀ।
ਤਕਰੀਬਨ ਹਰ ਚੀਜ਼, ਮਤਲਬ ਸਾਰੀ ਨੇਚਰ ਨੂੰ ਅਸੀਂ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਛੱਤ ਉੱਪਰ। ਸੋ ਤੁਸੀਂ ਦੇਖਦੇ ਹੋ ਜੀ ਡਰਮ ਆ ਜੀ। ਡਰਮ ਕਿਉਂ ਰੱਖੇ ਆ ਕਿ ਜੇ ਆਪਾਂ ਸੀਮਿੰਟ ਵਾਲੇ ਗਮਲੇ ਰੱਖਾਂਗੇ ਨਾ, ਉਹ ਥੋੜ੍ਹੇ ਭਾਰੇ ਹੁੰਦੇ ਆ। ਸੋ ਅਸੀਂ ਡਰਮਾਂ ਦਾ ਜਿਹੜਾ ਇੱਥੇ ਇਸਤੇਮਾਲ ਕੀਤਾ। ਅਸੀਂ ਕੇਲੇ ਤੋਂ ਲੈ ਕੇ ਚਕੋਦਰਾ, ਅਮਰੂਦ ਦੀਆਂ ਦੋ ਤਿੰਨ ਵਰਾਇਟੀਜ਼, ਅੰਬ ਤੇ ਕਿੰਨੂ ਵਗੈਰਾ ਜਿਹੜਾ ਸਾਰੇ ਅਸੀਂ ਆਪਣੀ ਛੱਤ ਉੱਪਰ ਲਾਏ ਜੀ।
ਅੱਛਾ, ਜਿੱਦਾਂ ਹੁਣ ਇਹ ਬੜੇ ਸਾਰੇ ਪਲਾਂਟ ਆ, ਜੇ ਆਪਾਂ ਇੱਥੇ ਦੀ ਗੱਲ ਕਰ ਲਈਏ ਤੇ ਇਹ ਸੱਤ ਅੱਠ ਵੱਡੇ ਡਰਮ ਆ, ਤੇ ਇਹਦੇ ਨਾਲ ਛੱਤ ਦਾ ਜਿਹੜਾ ਬੋਝ ਹੈ ਉਹ ਜ਼ਿਆਦਾ ਨਹੀਂ ਹੋ ਜਾਂਦਾ?
ਜੀ। ਹਾਂਜੀ, ਕਈ ਵਾਰ ਇਹ ਸਵਾਲ ਆਉਂਦਾ ਹੈ। ਸਵਾਲ ਅਸੀਂ ਹਮੇਸ਼ਾ ਹੀ ਦੱਸਦੇ ਹੁੰਦੇ ਹਾਂ ਆਪਣੇ ਵਿਊਅਰਸ ਨੂੰ ਕਿ ਇੱਕ ਜਿਹੜਾ ਨਾ ਆਪਾਂ ਬੈਲੈਂਸ ਕਰੀਏ। ਜਾਦੂਗਰ ਦਾ ਖੇਡ ਤੁਸੀਂ ਦੇਖਿਆ ਹੋਣਾ ਕਿ ਉਹਨੂੰ ਕਿੱਲਾਂ ਦੇ ਉੱਪਰ ਲਟਾ ਕੇ ਉਹਦੇ ਉੱਪਰ ਸਿੱਲ ਜਿਹੜੀ ਉਹ ਭੰਨ ਦਿੰਦੇ ਨੇ, ਪਰ ਉਹਨੂੰ ਕਿੱਲ ਚੁੱਭਦੇ ਨਹੀਂ ਹੈਗੇ। That means distributed weight ਆ। ਸੋ ਸਾਡੀ ਜਿਹੜੀ ਛੱਤ ਹੈਗੀ ਹੈ ਨਾ, ਇੱਕ ਜਿਹੜਾ ਇੱਕ ਛੱਤ ਸਾਡੀ ਹੈਗੀ ਹੈ ਜੀ ਅੱਠ ਸੌ ਸਕੁਅਰ ਫੁੱਟ। ਟੋਟਲ ਸਾਡਾ ਏਰੀਆ ਸੋਲਾਂ ਸਕੁਅਰ ਫੁੱਟ ਦਾ ਹੈਗਾ। ਸਾਡਾ ਅੱਠ ਸੌ ਸਕੁਅਰ ਫੁੱਟ ਦੇ ਏਰੀਆ ਦੇ ਵਿੱਚ ਡਿਸਟ੍ਰੀਬਿਊਟਡ weight ਹੈ ਜੀ।
ਠੀਕ ਹੈ ਜੀ।
ਔਰ ਦੂਸਰੀ ਗੱਲ ਜਿਹੜੀ ਕੀ ਹੈਗੀ ਆ ਕਿ ਜਿਹੜੇ ਤੁਹਾਨੂੰ ਇਹ ਡਰਮ, ਜਿਹਨੂੰ ਆਪਾਂ ਗਮਲੇ ਕਹਿ ਦਿੰਦੇ, ਦਿਸਦੇ ਆ, ਇਹ ਲੱਗਦਾ ਤਾਂ ਹੈਗਾ ਮਿੱਟੀ ਨਾਲ ਭਰੇ ਆ, ਪਰ ਮਿੱਟੀ ਨਾਲ ਭਰੇ ਨਹੀਂ ਜੀ ਹੈਗੇ। ਇਹਨਾਂ ਦੇ ਅੱਧਿਓਂ ਜ਼ਿਆਦਾ ਤਾਂ ਅਸੀਂ ਸੁੱਕੇ ਪੱਤਿਆਂ ਨਾਲ ਭਰੇ ਆ, ਜਿਹੜੇ ਕੁਝ ਟਾਈਮ ਪਾ ਕੇ ਕੰਪੋਸਟ ਹੋ ਕੇ ਖਾਦ ਬਣ ਜਾਂਦੇ ਆ ਜੀ।
ਸਹੀ ਹੈ।
ਸੋ ਇੰਨਾ ਵਜਨ ਹੈ ਨਹੀਂ ਜਿੰਨਾ ਦਿਸਦਾ। ਔਰ ਤੁਹਾਨੂੰ ਬੜੀ ਰੋਚਕ ਗੱਲ ਦੱਸਦਾ ਜੀ, ਜਿਸ ਬਿਲਡਿੰਗ ਦੇ ਤੁਸੀਂ ਉੱਪਰ ਖੜ੍ਹੇ ਹੋ, ਇਹਦੇ ਕੋਈ ਪਿੱਲਰ ਨਹੀਂ ਹੈਗਾ ਇਹਦੇ ਵਿੱਚ। ਇਹ ਸਾਡੀ ਬਿਲਡਿੰਗ ਪੁਰਾਣੀ ਹੈ ਜੀ। ਔਰ ਸਾਰਾ ਮੁਆਇਨਾ ਕਰਕੇ ਦੇਖੋ, ਕਿਤੇ ਵੀ ਨਾ ਸਲਾਬ ਹੈ ਜੀ ਤੇ ਨਾ ਹੀ ਕਿਤੇ ਕੋਈ ਤਰੇੜ ਤੁਹਾਨੂੰ ਦਿਖਣੀ ਹੈ ਜੀ ਇੱਥੇ।
ਅੱਛਾ, ਇਹ ਮੈਂ ਪੁੱਛਿਆ ਵੀ ਸਲਾਬ ਜਿਹੜੀ ਹੈ, ਕਿਉਂਕਿ ਦੇਖੋ ਜਦੋਂ ਆਪਾਂ ਟੈਰਿਸ ਗਾਰਡਨ ਕਰਨਾ, ਮੈਂ ਚਾਈਨਾ ਵਾਲਿਆਂ ਦੇ ਦੇਖਦੇ ਹੁੰਦੇ ਹਾਂ ਜਾਂ ਸਾਊਥ ਵਾਲਿਆਂ ਦੇ ਦੇਖਦੇ ਹਾਂ, ਉਹ ਟੇਅਰਿੰਗ ਕਰ ਲੈਂਦੇ ਆ, ਲੇਅਰਿੰਗ ਕਰ ਲੈਂਦੇ ਆ, ਪਹਿਲਾਂ ਮਿੱਟੀ ਪਾਉਂਦੇ ਆ, ਫਿਰ ਬਹੁਤ ਕੁਝ ਕਰਦੇ ਆ ਉੱਤੇ, ਫਿਰ ਅਖੀਰ ਲੁੱਕ ਪਾਉਂਦੇ ਆ।
ਜੀ ਜੀ
ਅੱਜ ਕੱਲ੍ਹ ਹੋਰ ਫਰਮੈਂਟਡ ਸ਼ੀਟਸ ਆ ਜਾਂਦੀਆਂ, ਉਹ ਪਾਉਂਦੇ ਆ।
ਜੀ।
ਤੁਸੀਂ ਵੀ ਇੱਦਾਂ ਕੀਤਾ?
ਸਭ ਤੋਂ ਪਹਿਲੀ ਗੱਲ ਜੀ, ਅਸੀਂ ਗਾਰਡਨਿੰਗ ਨੂੰ ਈਜ਼ੀ ਕੀਤਾ। ਆਪਾਂ ਜਿੰਨਾ ਕੰਪਲਿਕੇਸ਼ਨਸ ਕਰ ਦਿਆਂਗੇ ਨਾ, ਲੋਕ ਉਨੇ ਦੂਰ ਹੋ ਜਾਣਗੇ। ਸਾਡਾ ਤਾਂ ਮਕਸਦ ਹੈ ਨਾ ਕਿ ਆਪਣਾ ਉਗਾਓ ਤੇ ਆਪਣਾ ਖਾਓ, ਔਰਗੈਨਿਕ ਚੀਜ਼ਾਂ ਨੂੰ। ਸੋ ਅਸੀਂ ਸਿੰਪਲ ਤਰੀਕਾ ਦੇਖੋ, ਆਪਣੇ ਆਮ ਹੀ ਘਰਾਂ ਦੇ ਵਿੱਚ ਜਦੋਂ ਆਪਾਂ ਲੈਂਟਰ ਪਾਉਂਦੇ, ਉਹਦੀ ਸਲੈਬ ਦੇ ਉੱਤੇ ਆਪਾਂ ਲੁੱਕ ਕਰਵਾ ਦਿੰਦੇ ਹੁੰਦੇ ਹਾਂ। ਉਸ ਤੋਂ ਉੱਪਰ ਆਪਾਂ ਦੇਖੋ ਟਾਈਲਸ, ਇੱਟਾਂ ਵਗੈਰਾ ਲਾ ਦਿੰਦੇ ਹਾਂ। ਅਸੀਂ ਕੀ ਕੀਤਾ ਦੇਖੋ, ਸਾਰਾ ਕੁਝ ਥੱਲੇ ਹੈ, ਉੱਪਰ ਜਿਹੜਾ ਹੈਗਾ ਨਾ ਅਸੀਂ ਲੁੱਕ ਦਾ ਲੇਪ ਕਰਾਇਆ ਹੋਇਆ, ਲੁੱਕ ਦਾ ਲੇਪ ਕਰਾਇਆ, ਪਲੱਸ ਅਸੀਂ ਛੱਤ ਉੱਪਰ ਸਾਡੇ ਪਾਣੀ ਕਿਤੇ ਨਹੀਂ ਖੜਦਾ ਜੀ। ਸੋ ਇਹਨਾਂ ਚੀਜ਼ਾਂ ਦਾ ਜਿਹੜਾ ਹੈਗਾ ਥੋੜ੍ਹਾ ਜਿਹਾ ਅਸੀਂ ਬੈਲੈਂਸ ਰੱਖ ਕੇ ਚੱਲਦੇ ਹਾਂ, ਜਿਹਦੇ ਨਾਲ ਕਿ ਸਲਾਬ ਦੀ ਸਮੱਸਿਆ ਸਾਨੂੰ ਪੰਜ ਸਾਲ ਹੋ ਚੱਲੇ ਆ, ਬਿਲਕੁਲ ਨਹੀਂ ਆਈ ਹੈਗੀ।
ਜੀ। ਅੱਛਾ, ਇੱਕ ਵੀ ਵੀ ਹੁੰਦਾ ਕਿ ਮੱਖੀਆਂ ਮੱਛਰ ਬਹੁਤ ਆ ਜਾਂਦੇ ਆ, ਤੇ ਇਹ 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 ਤੋਂ ਬਚਦੇ ਹੋ, ਕਿਵੇਂ ਕਰਦੇ ਹੋ?
ਹਾਂਜੀ। ਬਿਲਕੁਲ, ਅਸੀਂ ਮੱਖੀਆਂ ਮੱਛਰ ਤੋਂ ਜਿਵੇਂ ਯੈਲੋ ਟਰੈਪਸ ਲਗਾਏ ਹੋਏ ਨੇ ਕਿ ਨਿੱਕੇ ਨਿੱਕੇ ਕੀਟ ਹੁੰਦੇ ਨੇ, ਉਹ ਉਹਨਾਂ ਨੂੰ ਅਟਰੈਕਟ ਕਰਦੇ ਨੇ ਤੇ ਉਹਨਾਂ ਨਾਲ ਚਿਪਕ ਜਾਂਦੇ ਨੇ ਤੇ ਉਹ ਸਾਨੂੰ ਕਿ ਸਾਡੀ ਮਦਦ ਹੀ ਕਰਦੇ ਨੇ, ਤਕਰੀਬਨ ਉਹਨਾਂ ਨਾਲ ਚਿਪਕ ਕੇ ਮਦਦ ਕਰਦੇ ਨੇ। ਹੋਰ ਅਸੀਂ ਨਿੱਕੇ ਨਿੱਕੇ ਸੋਲਿਊਸ਼ਨ ਵੀ ਰੱਖੇ ਹੋਏ ਨੇ ਕਿ ਇਹਨਾਂ ਨੂੰ ਭਜਾਉਣ ਵਾਸਤੇ, ਜਿਵੇਂ ਸਵਾਹ ਹੋ ਗਈ, ਹੋਰ ਅਮ,
ਜੀ।
ਸਵਾਹ ਸਵੇਰੇ ਸਵੇਰੇ ਜੀ ਅਸੀਂ ਗੋਹੇ ਦੀ ਸਵਾਹ, ਸਵਾਹ ਦਾ ਬੜਾ ਨਾ ਵੀ ਸਵਾਹ ਪੈ ਜਾਣੀ, ਇਹ ਸਵਾਹ ਬੜੀ ਚੀਜ਼ ਹੈ ਜੀ। ਸਵਾਹ ਦੇਖੋ ਤੁਸੀਂ, ਤੁਹਾਨੂੰ ਯਾਦ ਸੁੱਕ ਮਾਂਜ ਕਰਦੇ ਸੀ ਭਾਂਡੇ ਪਹਿਲਾਂ ਨਾ ਘਰਾਂ ਦੇ ਵਿੱਚ, ਜਿਹੜੇ ਭਾਂਡੇ ਸਾਫ਼ ਕਰਨੇ ਤੇ ਸਵਾਹ ਨਾਲ ਸੁੱਕ ਮਾਂਜ ਕਰਨੀ ਬੀਬੀਆਂ ਨੇ। That means ਉਹਦੇ ਵਿੱਚ ਗੁਣ ਸੀ ਸਵਾਹ ਦੇ ਵਿੱਚ। ਅੱਛਾ ਜੀ, ਪਾਥੀਆਂ ਦੀ ਸਵਾਹ ਜਿਹੜੀ ਆ ਅਸੀਂ ਜਿਹੜੀ ਆ ਜਾਂ ਤੇ ਆਪਣੇ ਘਰ ਦੇ ਵਿੱਚ ਵੀ ਸਾਡੇ ਵੀ ਚੁੱਲ੍ਹਾ ਹੈਗਾ, ਅਸੀਂ ਵਰਤਦੇ ਹਾਂ ਜੀ। ਉਸ ਤੋਂ ਬਾਅਦ ਆਂਢ ਗੁਆਂਢ ਵੀ ਲੈ ਲਈਦਾ, ਕਿਉਂਕਿ ਸਬਜ਼ੀਆਂ ਵੀ ਉਹਨਾਂ ਨੂੰ ਦੇਣ ਜਾਈਦੀਆਂ ਬਾਅਦ 'ਚ, ਅਤੇ ਸਾਨੂੰ ਆਟੋਮੈਟਿਕਲੀ ਉਹ ਦੇ ਜਾਂਦੇ ਨੇ ਵੀ ਆਹ ਲੈ ਲਓ ਸਵਾਹ। ਤਾਂ ਅਸੀਂ ਸਵੇਰੇ ਜਿਹੜਾ ਸਵਾਹ ਦਾ ਛਿੜਕਾਅ ਸਾਰੇ ਉੱਪਰ ਕਰ ਦੇਣਾ, ਉਹਨੂੰ ਛਾਨਣੀ 'ਚ ਪਾ ਕੇ ਨਾ ਸਾਰੇ ਸਵਾਹ ਖਿਲਾਰ ਦਈਦੀ ਉੱਪਰ।
ਜੀ।
ਔਰ ਐਡਾ ਵਧੀਆ ਗੁਣ ਇਹਦੇ ਵਿੱਚ ਕਿ ਜਿਹੜਾ ਪੱਤਾ ਮਰੋੜ ਰੋਗ ਪੈ ਜਾਂਦਾ, ਇਹ ਦਰਸ਼ਕ ਵੀ ਇਸ ਗੱਲ ਨੂੰ ਜਰਾ ਸੁਣ ਲੈਣ, ਇਹ ਜਿਹੜਾ ਗਾਰਡਨਿੰਗ ਕਰਨੀ ਹੈ ਨਾ, ਪੱਤਾ ਮਰੋੜ ਰੋਗ ਦਾ ਇਹ ਰਾਮਬਾਣ ਹੱਲ ਹੈਗਾ। ਸਵਾਹ ਤੁਸੀਂ ਪਾ ਦਿਓ, ਹਰ ਪੰਦਰਾਂ ਤੋਂ ਵੀਹ ਦਿਨ ਬਾਅਦ ਇਹਨੂੰ ਰਿਪੀਟ ਕਰਦੇ ਰਹੋ। ਸਵਾਹ ਹੋ ਗਈ ਜੀ। ਇਸ ਤੋਂ ਬਾਅਦ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਡੇ ਸਟ੍ਰੈਪਸ ਹੋ ਗਏ। ਇੱਕ ਅੱਜ ਕੱਲ੍ਹ ਬੜਾ ਜ਼ੋਰ ਹੈਗਾ, ਤੁਸੀਂ ਦੇਖਦੇ ਹੋਵੋਗੇ ਕਿ ਅਸੀਂ ਆਹ ਜਿਹੜੇ ਯੈਲੋ ਜਿਹੜੇ ਹੈਗੇ ਆ ਇੱਥੇ ਲਟਕਾਏ ਹੋਏ ਨੇ ਜੀ।
ਹਾਂ, ਇੱਕ ਇਹ ਵੀ ਹੈ ਯੈਲੋ ਟਰੈਪ।
ਹਾਂਜੀ, ਇਹ ਹੋ ਗਿਆ ਇੱਕ, ਤੁਸੀਂ ਆਹ ਦੇਖੋ।
ਹਾਂਜੀ।
ਤੇ ਫਰੂਟ ਫਲਾਈ ਲੋਕਾਂ ਦਾ ਹੁੰਦਾ ਕਿ ਸਾਡਾ ਫਲ ਖਰਾਬ ਹੋ ਜਾਂਦਾ, ਜਿੱਦਾਂ ਕਰੇਲਾ ਹੋ ਗਿਆ, ਕਰੇਲਾ ਛੋਟਾ ਕਰੇਲਾ ਪੀਲਾ ਪੈ ਗਿਆ, ਜਿੱਦਾਂ ਕੱਦੂ ਲੌਕੀ ਆ ਖਰਾਬ ਹੋਣੇ ਸ਼ੁਰੂ ਹੋ ਗਏ।
ਹੂੰ।
ਉਹ ਇਹਨਾਂ ਦਿਨਾਂ 'ਚ ਹੈਗਾ ਜੀ ਫਰੂਟ ਫਲਾਈ ਦਾ ਜ਼ਿਆਦਾ ਕਹਿਰ ਹੁੰਦਾ ਆ। ਅਤੇ ਸਾਡੇ ਕੋਲ ਆਹ ਸਟ੍ਰੈਪ ਹੈਗੇ ਜਿਹਦੇ ਵਿੱਚ ਜਿਹੜਾ ਨਰ ਮੱਖੀ ਹੈ ਨਾ, ਇਹਦੇ 'ਚ ਕੈਦ ਹੋ ਜਾਂਦੀ ਆ, ਮਾਦਾ ਮੱਖੀ ਦੇ ਸੰਪਰਕ ਵਿੱਚ ਉਹ ਨਹੀਂ ਆ ਸਕਦੀ, ਜਿਹਦੇ ਨਾਲ ਕਿ ਉਹ ਲਾਰਵਾ ਨਹੀਂ ਬਣਾ ਪਾਉਂਦੀ, ਕਿਉਂਕਿ ਜਦੋਂ ਲਾਰਵਾ ਬਣਾਉਂਦੀ ਨਾ ਮੱਖੀ ਉਹ ਫਰੂਟ ਦੇ ਵਿੱਚ ਜਾ ਕੇ, ਉਹਦਾ ਆਪਣਾ ਫਰੂਟ ਖਰਾਬ ਹੁੰਦਾ, ਕਾਣਾ ਪੈ ਜਾਂਦਾ।
ਕਾਣਾ ਪੈ ਜਾਂਦਾ ਫਰੂਟ।
ਸੋ ਸਾਡੇ ਜਿਹੜੇ ਔਰਗੈਨਿਕ ਉਪਾਏ ਹੈਗੀ ਆ ਜੀ। ਬਾਕੀ ਕੀ ਹੈ ਜੀ, ਨਿੰਮ ਦਾ ਤੇਲ ਉਹਨੂੰ ਆਮ ਹੀ ਮਿਲ ਜਾਂਦਾ ਨਰਸਰੀਆਂ ਤੋਂ, ਔਨਲਾਈਨ।
ਹੂੰ।
ਉਹਨੂੰ ਤੁਸੀਂ ਇੱਕ ਲੀਟਰ ਵਿੱਚ ਇੱਕ ਚਮਚ ਮਿਕਸ ਕਰ ਦਿਓ। ਅਸੀਂ ਆਪਣੇ ਕੋਲ ਇੱਕ ਫਾਰਮੂਲਾ ਹੋਰ ਕਰ ਲਿਆ ਜੀ, ਅੱਧਾ ਚਮਚ ਹਲਦੀ ਪਾ ਦਿਓ, ਹੋਰ ਕੀੜੀਆਂ ਵਗੈਰਾ ਜਿਹੜੀਆਂ ਆ ਜਾਂਦੀਆਂ ਨੇ।
ਹਾਂ।
ਚਲੋ ਹੈ ਸਾਰੇ ਰੱਬ ਦੇ ਜੀਅ ਆ, ਉਹਨਾਂ ਦਾ ਵੀ ਇੱਥੇ ਹੱਕ ਹੈਗਾ। ਦੇਖੋ ਮਾਰਨ ਦੀ ਗੱਲ ਨਹੀਂ ਕਰਦੇ ਅਸੀਂ, ਸਿਰਫ ਭਜਾਉਣ ਦੀ ਗੱਲ ਕਰਦੇ ਹਾਂ, ਆਪਣਾ ਖਾਣ ਤੇ ਚਲੇ ਜਾਣ।
ਹੂੰ।
ਤੋ ਇਹ ਚੀਜ਼ਾਂ ਜਿਹੜੀਆਂ ਮਿਲਾ ਕੇ ਅਸੀਂ ਸਪਰੇਅ ਪੰਦਰਾਂ ਤੋਂ ਵੀਹ ਦਿਨ ਬਾਅਦ ਕਰਦੇ ਹਾਂ। ਤੁਸੀਂ ਦੇਖੋ ਜੀ, ਅਸੀਂ ਤਾਂ ਚੈਲੰਜ ਕਰਦੇ ਹਾਂ ਕਿ ਲੋਕ ਕਹਿੰਦੇ ਜਿਹੜਾ ਬਤਾਊਂ ਆ ਜੀ ਉਹ ਹੋ ਨਹੀਂ ਸਕਦਾ ਬਿਨਾਂ ਦਵਾਈ ਤੋਂ। ਤੁਸੀਂ ਇੱਥੇ ਸਾਡਾ ਕੋਈ ਵੀ ਬਤਾਊਂ ਤੋੜ ਕੇ ਚੀਰ ਕੇ ਦੇਖੋ, ਜਾਂ ਕੋਈ ਵੀ ਚੀਜ਼, ਮਿਰਚਾਂ ਲੱਗੀਆਂ ਜਾਂ ਇੱਧਰ ਭਿੰਡੀਆਂ ਸਾਡੇ ਕੋਲ, ਜਾਂ ਹੋਰ ਚੀਜ਼ਾਂ ਹੀ ਲਾਈਆਂ, ਬਿਲਕੁਲ ਤੁਸੀਂ ਕੋਈ ਵੀ ਖਰਾਬ ਫਰੂਟ ਨਹੀਂ।